ਮਸਲਾ ਸਰ ਇਦਾਂ ਵਾ, ਸਾਡੀ ਇੱਥੇ ਹੈਗੀ ਫੈਕਟਰੀਆਂ, ਸਾਡੀਆਂ ਮਸ਼ੀਨਾਂ ਆਉਂਦੀਆਂ ਜਾਂਦੀਆਂ, ਮਹੀਨੇ 'ਚ ਇੱਕ ਦੋ ਵਾਰ ਅਸੀਂ ਮਸ਼ੀਨ ਸੇਲ ਪਰਚੇਜ਼ ਹੋਣੀਆਂ ਜਦੋਂ ਹੋਣੀਆਂ।
ਕੀ ਨਾਮ ਕੀ ਹੈ ਤੁਹਾਡਾ ਤੇ ਕਿਹੜਾ ਮਹੱਲਾ ਜੀ ਇਹ?
ਮੇਰਾ ਨਾਮ ਰਜਿੰਦਰ ਸਿੰਘ ਆ, ਮਹੱਲਾ ਹੈਗਾ ਨਾਨਕਸਰ, ਗਲੀ ਨੰਬਰ 4 ਆ, ਟੇਢੀ ਰੋਡ, ਠੀਕ ਆ ਜੀ। ਇੱਥੇ ਸਾਡੀਆਂ ਫੈਕਟਰੀਆਂ ਵਾ। ਇੱਥੇ ਜਦੋਂ ਫੈਕਟਰੀ ਮਸ਼ੀਨ ਬਣਨੀ ਆ ਤੇ ਅਸੀਂ ਸੇਲ ਵੀ ਕਰਨੀ ਆ, ਪਰਚੇਜ਼ ਵੀ ਕਰਨੀ ਆ, ਆਉਣੀ ਜਾਣੀ ਤਾਂ ਹੈਗੀ ਆ। ਮਹੀਨੇ 'ਚ ਇੱਕ ਅੱਧੀ ਵਾਰ ਸਾਡੀ ਮਸ਼ੀਨਾਂ ਮਹੀਨੇ 2 ਮਹੀਨੇ ਤਾਂ ਬਣਦੀ ਆ, ਫਿਰ ਇੱਕ ਅੱਧੀ ਵਾਰ ਗੱਡੀ ਆਉਣੀ ਆ ਕੋਈ ਜਾਂ ਕੋਈ ਕਰੇਨ ਆਉਣੀ ਆ, ਠੀਕ ਆ ਜੀ। ਤੇ ਉਹ ਲੰਘਣ ਦੀ ਇਹਨਾਂ ਨੂੰ ਪਰੇਸ਼ਾਨੀ ਹੁੰਦੀ ਆ ਵੀ ਇਹ ਗਲੀ ਚੋਂ ਲੰਘਦੇ ਆ, ਸਾਨੂੰ ਗੱਡੀ ਸਾਈਡ ਤੇ ਕਰਨੀ ਪੈਂਦੀ ਆ। ਬੰਦੇ ਨੂੰ ਮਹੱਲੇ 'ਚ ਰਹਿੰਦੇ ਆ ਤੇ ਕੋਆਪਰੇਟ ਕਰਨਾ ਚਾਹੀਦਾ ਵੀ ਤੁਸੀਂ ਵੀ ਗੱਡੀਆਂ ਲਾਈਆਂ, ਸਾਡੀਆਂ ਵੀ ਆਉਣੀਆਂ, ਤੇ ਬੰਦਾ 2 ਮਿੰਟ ਸਾਈਡ ਤੇ ਕਰ ਲੇ, ਕੋਈ ਮਸਲਾ ਨਹੀਂ ਹੁੰਦਾ, ਕੋਈ ਵੱਡੀ ਗੱਲ, ਕੋਈ ਲੜਾਈ ਦਾ ਕਾਰਨ ਨਹੀਂ ਹੁੰਦਾ। ਜਦੋਂ ਇਹਨਾਂ ਨੇ ਗੱਡੀ ਦੇਖੋ, ਕੈਥਲ ਤੋਂ ਕੱਲ ਮਸ਼ੀਨ ਆਈ, ਵਿਚਾਰਾ ਡਰਾਈਵਰ ਹੀ ਰਾਤ ਦਾ ਤੁਰਿਆ, ਅੱਜ ਸਵੇਰੇ ਪਹੁੰਚਿਆ, ਮਸ਼ੀਨ ਲਵਾਈ। 8 ਵਜੇ ਅਸੀਂ ਇਹਨਾਂ ਨੂੰ ਤਰਲੇ ਕਰਦੇ ਰਹੇ ਵੀ ਮਸ਼ੀਨ ਗੱਡੀਆਂ ਆਪਣੀਆਂ ਮਸ਼ੀਨ ਉਹ ਸਾਈਡ ਤੇ ਕਰ ਲਓ, ਆਪਣੀਆਂ ਗੱਡੀਆਂ ਸਾਈਡ ਤੇ ਕਰ ਲਓ। ਇਹਨਾਂ ਨੇ ਗੱਡੀਆਂ ਸਗੋਂ ਮੂਹਰੇ ਲਾਤੀਆਂ, ਅੱਗੇ ਮੂਹਰੇ ਲਾ ਕੇ ਗੱਡੀ ਰੋਕ ਲਈ, ਕਹਿੰਦਾ ਤੁਹਾਡਾ ਰੋਜ਼ ਰੋਜ਼ ਦਾ ਕੰਮ ਵਾ ਇਹ, ਤੁਹਾਨੂੰ ਬੰਦੇ ਬਣਾਉਣਾ ਸੀ। ਇਹ ਦੱਸੋ, ਇਹ ਅਸੀਂ ਕੀ ਬਦਮਾਸ਼ ਆ? ਸਾਨੂੰ ਬੰਦੇ ਬਣਾਉਣਾ? ਕੀ ਕੰਮ ਕਰਨ ਵਾਲਾ ਬੰਦਾ ਬਦਮਾਸ਼ ਆ? ਆ ਕਾਰੋਬਾਰੀ ਬੰਦੇ ਆ ਅਸੀਂ।
ਫਿਰ
ਇਹ ਵਿਹਲੜ ਬੰਦੇ ਜੇ ਜਿਹੜੇ ਵਿਹਲਿਆਂ ਜਿਹੜੀਆਂ ਭੈਣ ਚੋ ਭੀਖ ਮੰਗਦੇ ਡੋਨੇਟ ਦੇ ਨਾਂ ਤੇ, ਭੈਣ ਚੋ ਦੇ ਫਿਰ ਮੇਰੇ ਕੋਲ ਗਾਲਾਂ ਸੁਣਦੇ ਜੇ।
ਗਾਲ ਨਾ ਕੱਢੋ, ਗਾਲਾਂ ਨਾ ਕੱਢੋ ਜੀ।
ਆਹੋ, ਵਿਹਲੇ ਬੰਦੇ ਜਿਹੜੇ ਮੈਂ ਡੋਨੇਟ ਕਰਦੇ ਆ, ਡੋਨੇਟ ਕਰਕੇ ਪੈਸੇ ਤੇ।
ਪਹਿਲੀ ਗੱਲ ਤਾਂ ਤੁਸੀਂ ਪੁਲਿਸ ਕੰਪਲੇਨ ਕੀਤੀ ਹੈ ਜੀ ਕੋਈ ਪੁਲਿਸ ਕੰਪਲੇਨ?
ਹਾਂ, ਕੀਤੀ ਆ, ਕੱਲ੍ਹ ਦੀਆਂ ਕੀਤੀਆਂ ਹੋਈਆਂ, ਕੱਲ੍ਹ ਦੀਆਂ ਡੋਨੇਟ ਕੱਲ੍ਹ ਦੀਆਂ ਕੀਤੀਆਂ ਹੋਈਆਂ ਪੁਲਿਸ ਕੰਪਲੇਂਟਾਂ।
ਹਜੇ ਨਹੀਂ ਕੀਤੀ, ਕੱਲ੍ਹ ਦੀ ਕੀਤੀ, ਅੱਜ ਕੋਈ ਨਹੀਂ ਕੀਤੀ। ਕੱਲ ਦੀ ਕੀਤੀ ਹੈ ਜੀ ਅਸੀਂ, ਅੱਜ ਦੀ ਕੋਈ ਨਹੀਂ ਕੀਤੀ। ਅੱਜ ਅਸੀਂ ਪਹਿਲਾਂ ਆਪਣੇ ਜਿਹੜੇ ਵਾਈਫ ਸੀ ਉਹਨਾਂ ਦੇ ਵੀ ਸੱਟਾਂ ਲੱਗੀਆਂ ਵਾ, ਪਹਿਲਾਂ ਅਸੀਂ ਉਹ ਹੋਊਗਾ, ਉਸ ਤੋਂ ਬਾਅਦ 'ਚ ਅਸੀਂ
ਉਹਨਾਂ ਦੇ ਸੱਟਾਂ ਕਿਵੇਂ ਲੱਗੀਆਂ?
ਇਹਨਾਂ ਨੇ ਮਾਰੀਆਂ, ਇਹਨਾਂ ਦੇ ਘਰੇ ਗਏ ਸੀਗੇ ਉਹ।
ਇਹਨਾਂ ਨੇ ਮਾਰੀਆਂ ਜੀ। ਇਹਨਾਂ ਦੇ ਮਾਰੀਆਂ ਨੇ।
ਵਾਈਫ ਮੇਰੇ ਸਾਡੀ ਵਾਈਫ ਗਏ ਸੀ, ਇਹਨਾਂ ਪੁੱਛਣ ਵੀ ਤੂੰ ਗਾਲਾਂ ਕਿਉਂ ਕੱਢ ਕੇ ਆਈ ਆ, ਤੂੰ ਫੇਰ ਦੁਬਾਰਾ ਸਾਨੂੰ ਕਿਉਂ ਗਾਲਾਂ ਕੱਢਦੀ ਆ?
ਉਹ ਪੁੱਛਣ ਗਏ ਸੀ ਵੀ ਤੂੰ ਗਾਲਾਂ ਕਿਉਂ ਕੱਢ ਰਹੀ ਆ।
ਇਹਨਾਂ ਨੇ ਉਹਨਾਂ ਨੂੰ ਅੰਦਰ ਖਿੱਚ ਲਿਆ, ਅੰਦਰ ਖਿੱਚ ਕੇ
ਤੁਹਾਡੇ ਕੋਲ ਉਸ ਚੀਜ਼ ਦੀ ਸੀਸੀਟੀਵੀ ਵੀਡੀਓ ਕੋਈ ਹੈਗੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਦੁਬਾਰਾ ਵਾਈਫਾਈ
ਉਹ ਉਹਨਾਂ ਨੇ ਕਿਹਾ ਵੀ ਅਸੀਂ ਇੱਥੋਂ ਲੰਘੇ ਹੀ ਨਹੀਂ ਹੈਗੇ। ਉਹਨਾਂ ਨੇ ਇੰਨੀ ਗੱਲ ਕਹੀ ਪੁਲਿਸ ਵਾਲਿਆਂ ਨੂੰ ਵੀ ਅਸੀਂ ਇੱਥੋਂ ਲੰਘੇ ਹੀ ਨਹੀਂ। ਸਾਡੇ ਕੋਲ ਵੀਡੀਓ ਹੈਗੀ ਆ ਜਦੋਂ ਇਹ ਲੰਘੇ ਆ, ਜਦੋਂ ਇਹ ਗੱਲ ਹੋਈ ਆ, ਅਸੀਂ ਵੀਡੀਓ ਦਿਖਾ ਦਾਂਗੇ ਵੀ ਆ ਇੱਥੋਂ
ਉਹਦੀ ਵੀਡੀਓ
ਜਦੋਂ ਉਹਨਾਂ ਨੂੰ ਗਾਲਾਂ ਕੱਢ ਕੇ ਗਏ ਨੇ।
ਲੰਘੇ ਆ।
ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਨਸਾਫ, ਇੱਕ ਤਾਂ ਇਹ ਗੰਦਾ ਬੰਦਾ ਇੱਥੋਂ ਨਿਕਲੇ, ਇੱਕ ਮਹੱਲੇ ਨੂੰ ਜੋ ਇਨਸਾਫ। ਸਾਡਾ ਵਧੀਆ ਗਲੀ, ਸਾਡੀ ਸਾਰੀ ਗਲੀ ਵਧੀਆ ਵਾ, ਬਹੁਤ ਵਧੀਆ ਮਹੱਲਾ। ਅਸੀਂ ਅੱਜ ਤੱਕ ਇਹਨਾਂ ਲੜੇ ਨਹੀਂ, ਕਿਸੇ ਨੂੰ ਪੁੱਛ ਲਓ ਵੀ ਕਦੀ ਨਹੀਂ ਕਿਸੇ ਨਾਲ ਲੜੇ।
ਸਾਰੇ ਗਲੀ ਦੇ ਖੜੇ ਜੀ, ਕੋਈ ਬਾਹਰਲਾ ਬੰਦਾ ਕੋਈ ਨਹੀਂ ਹੈਗਾ ਜੀ ਇੱਥੋਂ।
ਕੋਈ ਬਾਹਰਲਾ ਅੱਜ ਜਿੰਨੇ ਬੰਦੇ ਖੜੇ
ਕਾਰੋਬਾਰੀ ਬੰਦੇ ਦੱਸੋ ਕੋਈ ਲੜ ਸਕਦਾ ਕਿਸੇ ਨਾਲ?
ਬਾਹਰਲਾ ਬੰਦਾ ਕੋਈ ਨਹੀਂ ਖੜਾ ਜੀ, ਸਾਰੇ ਗਲੀ ਦੇ ਖੜੇ।
ਨੇ, ਜਿੰਨੇ ਬੰਦੇ ਖੜੇ ਆ ਜੀ, ਸਾਰੇ ਗਲੀ ਮਹੱਲੇ ਵਾਲੇ ਖੜੇ ਨੇ, ਬਾਹਰਲਾ ਕੋਈ ਨਹੀਂ ਖੜਿਆ। ਉਹਨਾਂ ਦੇ ਸਾਰੇ ਹੀ ਬਾਹਰਲੇ ਬੰਦੇ ਖੜੇ ਆ ਜੀ,
ਉਹ ਗਲੀ ਦੇ ਮੋੜ ਦੇ ਭੰਗ ਵੇਚਦੇ ਆ।
ਤੇ ਆ ਗਈ ਸੀ ਪੁਲਿਸ?
ਸਾਰੇ ਗੁੰਡੇ ਬਦਮਾਸ਼ ਖੜੇ ਨੇ।
ਆ ਗਈ ਸੀ ਮੌਕੇ ਤੇ?
ਪੁਲਿਸ ਅੱਜ ਪੀਸੀਆਰ ਵਾਲੇ ਆਏ ਸੀਗੇ, ਉਹ ਚਲੇ ਗਏ। ਹੁਣ ਦੁਬਾਰਾ ਫਿਰ ਐਸਐਚਓ ਸਾਹਿਬ ਆ ਰਹੇ ਨੇ, ਆਪੇ ਆ ਰਹੇ ਨੇ।
ਹੁਣ ਐਸਾ ਸਾਹਿਬ ਨੂੰ ਫੋਨ ਕੀਤਾ, ਹੁਣ ਆ ਰਹੇ ਨੇ।
ਥਾਣਾ ਕਿਹੜਾ ਲੱਗਦਾ ਜੀ?
ਸ਼ਿਮਲਾਪੁਰੀ ਥਾਣਾ ਲੱਗਦਾ ਜੀ।
ਠੀਕ।
ਆ ਜਾਓ ਸਰ।
ਕੋਈ ਵੀਡੀਓ
ਨਹੀਂ ਕਿ ਇਹ ਇੱਥੇ ਆਹਮੋ ਸਾਹਮਣੇ ਤਾਂ ਗੱਲ ਹੋ ਨਹੀਂ ਸਕਦੀ।
ਕੀ ਨਾਮ ਤੁਹਾਡਾ ਜੀ?
ਰਜਿੰਦਰ ਸਿੰਘ ਭੁੱਲਰ।
ਕੀ ਮਾਮਲਾ ਹੋਇਆ ਜੀ?
ਇਹ ਮਾਮਲਾ ਜਿਹੜਾ ਵਾ, ਕੱਲ ਦੀ ਗੱਲ ਆ ਘਟਨਾ ਕਿ ਗਲੀ ਦੇ ਵਿੱਚ ਇਹਨਾਂ ਦੀ ਫੈਕਟਰੀ ਆ, ਫੈਕਟਰੀ ਆ।
ਹਾਂਜੀ।
ਚਲੋ ਇਹਨਾਂ ਦੀ ਗੱਡੀ ਆਈ ਮਸ਼ੀਨ ਲਾਉਣ, ਮਸ਼ੀਨ ਲਾ ਕੇ ਗੱਡੀ ਜਾਣੀ ਆ। ਇਹਨਾਂ ਦਾ ਫਰਜ਼ ਬਣਦਾ ਕਿ ਗਲੀ ਵਾਲਿਆਂ ਨੂੰ ਇੰਟੀਮੇਸ਼ਨ ਦੇਣ ਦਾ ਕਿ ਤੁਸੀਂ ਯਾਰ ਗੱਡੀਆਂ ਆਪਣੀਆਂ ਬਾਹਰ ਕਰ ਲਓ, ਗਲੀ ਦੇ ਵਿੱਚ ਤੁਸੀਂ ਗੱਡੀਆਂ ਆਪਣੀਆਂ ਬਾਹਰ ਕੱਢ ਲਓ, ਹੈਂ ਵੀ ਅਸੀਂ ਗੱਡੀ ਕੱਢਣੀ ਆ।
ਬੰਦ ਕਰ ਲਓ।
ਕੋਈ ਇਹਨਾਂ ਨੇ ਕਿਸੇ ਨੂੰ ਜਾਣਕਾਰੀ ਨਹੀਂ ਦਿੱਤੀ। ਧੱਕੇ ਨਾਲ ਗੱਡੀ ਦੇ ਬਰਾਬਰ ਗੱਡੀ ਲਾ ਕੇ ਕਾਰਾਂ ਦੇ ਤੇ ਲੋਕਾਂ ਨੂੰ ਸਗੋਂ ਦਬਕੇ ਮਾਰ ਰਹੇ ਨੇ ਉਲਟੇ ਕਿ ਗੱਡੀ ਬਾਹਰ ਕੱਢੋ। ਜੇ ਅਗਲਾ ਅੱਗੋਂ ਕੁਐਸਚਨ ਪੁੱਟ ਕਰਦਾ ਵਾ ਤੇ ਅੱਗੋਂ ਕਹਿੰਦੇ ਨੇ ਵੀ ਤੂੰ ਵੀ ਬਦਮਾਸ਼ੀ ਟਾਈਪ ਦੇ ਵਿੱਚ ਵੀ ਤੂੰ ਸਾਡੇ ਨਾਲ ਬੋਲੇਗਾ ਤਾਂ ਬੋਲੇਗਾ ਵੀ ਕਿੱਦਾਂ? ਬੰਦਾ ਸਵਾਲ ਤਾਂ ਕਰਦਾ ਹੀ ਹੈ ਨਾ ਅੱਗੋਂ ਵੀ ਭਾਜੀ ਵੀ ਤੁਸੀਂ ਗੱਡੀ ਪਿੱਛੇ ਨੂੰ ਕੱਢ ਲੈਂਦੇ ਜਾਂ ਤੁਸੀਂ ਸਾਨੂੰ ਪਹਿਲੇ ਦੱਸਦੇ, ਬਰਾਬਰ ਗੱਡੀ ਲਾ ਕੇ ਬੰਦਾ ਕਿੱਥੋਂ ਗੱਡੀ 'ਚ ਵੜੂਗਾ? ਔਰ ਉੱਤੋਂ ਜਦੋਂ ਇੰਨੀ ਗੱਲਬਾਤ ਹੋਈ, ਮੁੰਡਾ ਵਕੀਲ ਆ ਨਾਨਕ ਕੁਮਾਰ, ਉਹਦੇ ਨਾਲ ਗਾਲੀ ਗਲੋਚ ਕੀਤਾ, ਬਹਿਸਬਾਜ਼ੀ। 10 ਤੋਂ 15 ਜਾਣੇ ਸਾਰੇ ਰਿਸ਼ਤੇਦਾਰ ਗਲੀ 'ਚ ਵਿੱਚ ਰਹਿੰਦੇ ਨੇ, ਚਾਰ ਪੰਜ ਘਰ, ਸਾਰੇ ਜਾਣੇ ਇਕੱਠੇ ਹੋ ਗਏ, ਇਹਨਾਂ ਨੇ ਮੁੰਡੇ ਦੇ ਉੱਤੇ ਹਮਲਾ ਕੀਤਾ। ਜਦੋਂ ਮੈਂ ਵਿੱਚ ਛਡਾਉਣ ਗਿਆ ਵਾਂ, ਉਲਟਾ ਮੇਰੇ ਗਲ ਪਏ ਨੇ ਸਾਰੇ ਜਾਣੇ। ਇਹ ਬਿਲਕੁਲ ਰਿਕਾਰਡਡ ਗੱਲ ਆ ਸੀਸੀਟੀਵੀ ਕੈਮਰੇ ਦੇ ਵਿੱਚ।
ਮੰਗ ਕੀ ਕਰਦੇ ਹੋ ਹੁਣ ਤੁਸੀਂ ਪੁਲਿਸ ਤੋਂ?
ਮੰਗ ਅੱਜ ਦੀ ਗੱਲ ਉਹ ਚਲੋ ਅਸੀਂ ਉੱਥੇ ਰਿਪੋਰਟ ਕਰਾਈ ਆ, ਉਸ ਤੋਂ ਬਾਅਦ ਅੱਜ ਜਿਹੜਾ ਇਹਨਾਂ ਨੇ ਮੇਰੇ ਘਰ ਤੇ ਆ ਕੇ ਹਮਲਾ ਕੀਤਾ ਆ, ਗੱਡੀ ਭੰਨਤੀ, ਘਰ ਦੇ ਵਿੱਚ ਵੜ ਕੇ ਇਹਨਾਂ ਤੋੜ ਫੋੜ ਕੀਤੀ ਆ।
ਉਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਤੁਸੀਂ ਕੋਈ ਸੰਸਥਾ ਚਲਾਉਂਦੇ ਹੋ ਜਿਹਦੇ ਤੁਸੀਂ ਦਵਾਈਆਂ ਵੇਚਦੇ ਵੀ ਹੋ ਤੇ ਉਹੀ ਚੀਜ਼ ਤੁਸੀਂ ਮੁਹੱਲੇ ਵਿੱਚ ਵੀ ਕਹਿੰਦੇ ਹੋ ਵੀ ਮੇਰਾ ਕੋਈ ਕੁਝ ਵਿਗਾੜ ਨਹੀਂ ਸਕਦਾ ਤੇ ਤੁਸੀਂ ਉਹਦੇ ਰੈਂਟ ਤੇ ਰਹਿੰਦੇ ਹੋ, ਤਾਂ ਕਰਕੇ ਤੁਸੀਂ ਉਹਦੇ ਬਦਮਾਸ਼ੀ ਕਰਦੇ ਹੋ। ਤੁਹਾਡੇ ਨਾਲ ਕੋਈ ਮੁਹੱਲੇ ਵਾਲਾ ਬੰਦਾ ਨਹੀਂ ਮੌਜੂਦ ਹੈਗਾ ਜਾਂ ਉਹਨਾਂ ਦਾ ਕਹਿਣਾ ਵੀ ਸਾਡੇ ਨਾਲ ਮੁਹੱਲੇ ਵਾਲੇ ਬੰਦੇ ਮੌਜੂਦ ਨੇ।
ਅੱਛਾ,
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੰਜ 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 ਐਨਜੀਓ ਤਾਂ ਮੈਂ ਲੋਕਾਂ ਦੇ ਭਲੇ ਲਈ ਚਲਾਉਣਾ, ਦੁਨੀਆ ਜਾਣਦੀ ਆ। ਇਹਨਾਂ ਨੂੰ ਕੀ ਪਤਾ, ਦੁਨੀਆ ਜਾਣਦੀ ਮੈਂ ਲੋਕਾਂ ਦਾ ਭਲਾ ਕਰਦਾ ਤੇ ਭਲਾ ਕਰਨ ਵਾਸਤੇ ਸੰਸਥਾ ਬਣਾਈ ਆ। ਮੈਂ ਕੋਈ ਸੰਸਥਾ ਦੇ ਸਿਰ ਤੋਂ। ਹੁਣ ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਇੱਕ ਤਾਂ ਮੇਰੇ ਘਰ ਤੇ ਹਮਲਾ ਕੀਤਾ, ਉਲਟਾ ਮੇਰੇ ਤੇ ਦੂਸ਼ਣਬਾਜ਼ੀ ਲਾਉਣੀ ਆ, ਉਹਨਾਂ ਤੇ ਲਾਉਣੀ ਆ ਨਾ ਵੀ ਕੋਈ ਇਹਨਾਂ ਦੇ ਉੱਤੇ ਅਸੀਂ ਇਲਜ਼ਾਮ ਲਾਈਏ। ਜਦ ਕਿ ਦੇਖੋ ਮੈਂ ਦੁਨੀਆ ਜਾਣਦੀ, ਲੋਕ ਜਾਣਦੇ ਆ, ਸੋਸ਼ਲ ਮੀਡੀਆ ਦੇ ਉੱਤੇ ਮੇਰੀ ਸਾਰੀ ਐਕਟੀਵਿਟੀ ਪਈ ਆ। ਅਸੀਂ ਸਿਰਫ ਸਮਾਜ ਸੇਵਾ ਦਾ ਕੰਮ ਕਰਦੇ। ਗਲੀ ਵਿੱਚ ਵੀ ਕਈ ਲੋਕ ਨੇ ਜਿਹੜੇ ਜਾਣਦੇ ਨੇ ਕਿ ਸਾਰੇ ਗਲੀ ਦੇ ਕੰਮ ਕਰਦੇ, ਭਲੇ ਦਾ ਕੰਮ ਕਰਦੇ ਆ। ਸੋ ਅਸੀਂ ਕਈ ਅੱਜ ਤੱਕ ਕਿਸੇ ਨੂੰ ਬਦਮਾਸ਼ੀ ਕੀਤੀ ਹੁੰਦੀ ਤਾਂ ਗਲੀ ਵਿੱਚ ਆਖਿਆ ਕੋਈ ਮੈਂ ਕਿਸੇ ਨਾਲ ਹੋਰ ਨਾਲ ਵੀ ਲੜਿਆ ਹੋਵਾਂ ਜਾਂ ਮੈਂ ਲੋਕਾਂ ਦੇ ਸਿਰ ਕਿੰਨੇ ਕੁ ਪਾੜੇ ਆ। ਮੇਰੇ ਤੇ ਹਮਲਾ ਹੋਇਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਹੁਣ ਕੀ ਮੰਗ ਕੀ ਕਰਦੇ ਹੋ ਹੁਣ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਅਜੇ ਤੱਕ ਇੱਥੇ ਕੋਈ ਪੁਲਿਸ ਵਾਲਾ ਸਿਰਫ ਦੇਖ ਕੇ ਇੱਥੋਂ ਚਲ ਗਏ ਨੇ, ਪਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ। ਮੈਨੂੰ ਮਾਰਨ ਦੀ, ਮੇਰੇ ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਘਰ ਤੇ ਹਮਲਾ ਹੋਇਆ।
ਠੀਕ ਹੈ।
ਜਿਹੜੇ ਪ੍ਰਧਾਨ ਹੈ, ਇਹ ਗਲੀ ਦੇ ਵਿੱਚ ਇਹਨਾਂ ਦੇ ਨਾਲ ਜਿਹੜੀ ਤਲਖੀ ਨਾਲ ਹੋਇਆ, ਫੈਕਟਰੀ ਵਾਲੇ ਅੰਮ੍ਰਿਤਪਾਲ ਵਗੈਰਾ ਨੇ। ਅਸੀਂ ਮੌਕੇ ਤੇ ਪਹੁੰਚੇ ਹਾਂ, ਮੌਕਾ ਦੇਖਿਆ ਆ। ਮੈਂ ਇਹਨਾਂ ਨੂੰ ਕਿਹਾ ਵੀ ਆਪਦੀ ਕੰਪਲੇਂਟ ਲਿਖਾਓ, ਬਿਆਨ ਲਿਖਾਓ, ਜੋ ਬਣਦੀ ਕਰਦੀ ਉਹ ਕਰਦਾ।